ਸਭ ਤੋਂ ਵੱਡੀ ਸਮੱਸਿਆ ਜਿਹੜੀ ਆਉਂਦੀ ਹੈ ਬਰਸਾਤਾਂ ਦੇ ਵਿੱਚ, ਥਣਾਂ ਦੀ ਸਮੱਸਿਆ, mastitis ਆ ਜਾਂਦਾ ਪਸ਼ੂ ਨੂੰ, ਥਣਾ ਥਨੈਲਾ ਰੋਗ ਜਿਹਨੂੰ ਆਪਾਂ ਕਹਿੰਦੇ ਆ, ਉਹ ਆ ਜਾਂਦਾ। ਥਨੈਲਾ ਰੋਗ ਤੋਂ ਬਚਾਉਣ ਦੇ ਲਈ, mastitis ਤੋਂ ਬਚਣ ਦੇ ਲਈ ਸਾਨੂੰ ਪਹਿਲੀ ਗੱਲ ਤੇ ਜਿਹੜੀ ਸ਼ੈੱਡ ਦੀ ਸਫਾਈ ਬਹੁਤ ਵਧੀਆ ਹੋਣੀ ਚਾਹੀਦੀ ਹੈ। ਜਦੋਂ ਅਸੀਂ ਪਸ਼ੂ ਦੀ ਚੁਆਈ ਕਰਨੀ ਆ ਤੇ ਪਸ਼ੂ ਨੂੰ ਆਪਾਂ ਜਿਹੜੀ ਖੁਰਾਕ ਪਾਉਣੀ ਆ, ਉਹ ਚੁਆਈ ਤੋਂ ਬਾਅਦ ਪਾਉਣੀ ਆ, ਤਾਂ ਕਿ ਪਸ਼ੂ ਚੁਆਈ ਖੁਰਾਕ ਜਿਹੜੀ ਦੇ ਲਾਲਚ ਨਾਲ ਪਸ਼ੂ ਖੜਾ ਰਹੇ। ਜਦੋਂ ਆਪਾਂ ਪਸ਼ੂ ਦੀ ਚੁਆਈ ਕਰਦੇ ਹਾਂ, ਉਹਦੇ ਥਣ ਜਿਹੜੇ ਆ ਉਹਦੇ ਮਸਾਮ ਖੁੱਲ੍ਹੇ ਹੁੰਦੇ ਨੇ, ਤੇ ਜਦੋਂ ਅਸੀਂ ਪਸ਼ੂ ਚੁਆ ਚੋਲਿਆ ਪਸ਼ੂ ਅਸੀਂ, ਤੇ ਜੇ ਪਸ਼ੂ ਉਸੇ ਵੇਲੇ ਬੈਠ ਗਿਆ ਤੇ ਜਿੰਨੇ ਵੀ ਥੱਲੇ ਕੀਟਾਣੂ ਨੇ ਉਹ ਮਸਾਮਾਂ ਦੇ ਵਿੱਚ ਚੜ੍ਹ ਜਾਣੇ ਨੇ, ਤੇ ਜੇ ਅੰਦਰ ਮਸਾਮਾਂ ਦੇ ਵਿੱਚ ਕੀਟਾਣੂ ਚਲੇ ਗਏ, ਉਹ ਉਹਨਾਂ ਨੇ mastitis ਲੈ ਕੇ ਆਉਣੀ ਆ। ਜੇ ਇੱਕ ਵਾਰ mastitis ਹੋ ਗਈ, ਉਹ ਪਸ਼ੂ ਦਾ ਥਣ ਜਿਹੜਾ ਖਤਮ ਹੋ ਜਾਣਾ। ਆਪਾਂ ਦੋ ਦਵਾਈਆਂ ਨੇ, ਬੀਟਾਡਿਨ ਤੇ ਗਲੈਸਰੀਨ, ਇਹ ਆਪਾਂ ਇੱਕ ਗਲਾਸ ਦੇ ਵਿੱਚ ਅੱਧੇ ਦੀ ਪਾ ਲਈਏ, ਅੱਧੀ ਬੀਟਾਡੀਨ ਤੇ ਅੱਧੀ ਗਲੈਸਰੀਨ, ਇਹਨੂੰ ਭਰ ਕੇ ਰੱਖ ਲਈਏ ਤੇ ਥਣ ਚੁਆਈ ਕਰਨ ਤੋਂ ਬਾਅਦ ਆਪਾਂ ਇਹਨੂੰ ਡੋਬਾ ਦੇ ਦਈਏ, ਥਣ ਦਾ ਡੋਬਾ ਦੇ ਦਈਏ। ਉਹਦੇ ਨਾਲ ਉਹ ਜਿਹੜੇ ਕੀਟਾਣੂ ਆ ਉਹਦੇ ਵਿੱਚ ਨਹੀਂ ਜਾਣਗੇ। ਜੇ ਕੀਟਾਣੂ ਉਹਦੇ ਵਿੱਚ ਚਲੇ ਗਏ, ਉਹਨੇ ਆਪਣਾ ਘਰ ਬਣਾ ਲੈਣਾ ਜਾ ਕੇ ਉੱਥੇ, ਤੇ ਉਹਨੇ ਜਾ ਕੇ ਜਿਹੜੇ ਸਾਡੀਆਂ ਦੁੱਧ ਵਾਲੀਆਂ ਨਾੜਾਂ ਹੈਗੀਆਂ ਨੇ ਉਹਤੇ ਤੇ ਇਫੈਕਟ ਕਰਨਾ, ਉਹਨੂੰ ਆਪਾਂ mastitis, ਉਹਦੇ ਅੰਦਰ ਇਨਫੈਕਸ਼ਨ ਹੁੰਦੀ ਆ, ਰੇਸ਼ਾ ਪੈ ਜਾਂਦਾ, ਫਿਰ ਹੌਲੀ ਉਹ ਦੁੱਧ ਵਿੱਚ ਰੇਸ਼ਾ ਆਉਣਾ ਸ਼ੁਰੂ ਹੋ ਜਾਂਦਾ, ਦੁੱਧ ਲਾਲਗੀ 'ਚ ਆਉਣਾ ਸ਼ੁਰੂ ਹੋ ਜਾਂਦਾ।